ਪੂਰੀ ਤਰ੍ਹਾਂ ਨਾਲ ਨਿਰਪੱਖ ਚੋਣ ਕਰਵਾ ਕੇ ਜਿਹੜਾ ਹੈ ਚੋਣ ਕਮਿਸ਼ਨ ਜਿਹੜਾ ਪੂਰੀ ਤਰ੍ਹਾਂ ਤਿਆਰ।
Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਚੋਣ ਪ੍ਰਚਾਰ ਖਤਮ ਹੋ ਚੁੱਕਾ ਹੈ, ਲੇਕਿਨ ਕੱਲ ਦੇ ਦਿਨ ਵੋਟਾਂ ਪੈਣੀਆਂ ਨੇ।
ਕੈਮਰਾਮੈਨ ਸ਼ਾਜੀਨਾ ਸ਼ਰਮਾ, punjabnews.
ਲੇਕਿਨ ਇਹ ਸਾਰੀ ਪ੍ਰਤੀਕਿਰਿਆ ਜਿਹੜੀ ਰਹੀ ਹੈ, ਜਿੰਨਾ ਵੀ ਤਿਰਾਸੀ ਦਿਨ ਜਿਹੜੇ ਚੋਣ ਪ੍ਰਚਾਰ ਦੇ ਰਹੇ ਨੇ, ਉਹਦੇ ਵਿੱਚ Police ਆਫੀਸ਼ੀਅਲਸ ਦੀ ਨਜ਼ਰ ਜਿਹੜੀ ਹੈ ਬਾਜ਼ ਵਰਗੀ ਰਹੀ ਹੈ ਤੇ ਇੱਕ ਇੱਕ ਚੀਜ਼ ਜਿਹੜੀ ਹੈ ਉਹਨਾਂ ਦੇ ਵੱਲੋਂ ਦੇਖ ਕੇ ਅੱਗੇ ਤੋਰੀ ਗਈ ਹੈ। ਇਸ ਵਕਤ ਸਾਡੇ ਨਾਲ senior nodal officer M F Farooqui ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਫਾਰੂਕੀ ਸਰ, ਕੀ ਕੀ ਚੀਜ਼ਾਂ ਐਤਕੀ ਤਿਰਾਸੀ ਦਿਨ ਦੇ ਕੈਂਪੇਨਸ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੀਆਂ, ਕਿੰਨੀਆਂ ਕੁ ਚੀਜ਼ਾਂ ਫੜੀਆਂ ਗਈਆਂ ਇਸ ਦੌਰਾਨ?
ਦੇਖੋ, ਅ, ਚੋਣ ਸਾਡਾ ਸਭ ਤੋਂ ਅਖੀਰ 'ਚ ਅ, ਹੈਗਾ ਜਿਹੜਾ ਕੱਲ ਹੋਣਾ ਹੈਗਾ, ਪਰ ਸਾਡੀ ਅ, ਜਿਹੜੀ ਹੈਗੀ ਕਵਾਇਦ ਉਹ ਸੋਲਾਂ ਮਾਰਚ ਤੋਂ ਹੀ ਸ਼ੁਰੂ ਹੋ ਗਈ ਸੀਗੀ। ਜਦੋਂ ਅ, ਚੋਣ ਜ਼ਾਬਤਾ ਲਾਗੂ ਹੋਇਆ, ਉਦੋਂ ਬਾਅਦ ਇਮੀਡੀਏਟਲੀ ਸਾਡੀ ਅ, ਟੀਮਾਂ ਜਿਹੜੀ ਹੈਗੀਆਂ ਉਹ ਹਰਕਤ ਵਿੱਚ ਆ ਗਈਆਂ। ਇੱਕ ਸਪੈਸ਼ਲ ਪਲਾਨ ਡਿਵਾਈਸ ਕੀਤਾ ਗਿਆ ਸਾਡੇ ਡੀਜੀਪੀ ਸਾਹਿਬ ਦੀ ਨਿਗਰਾਨੀ ਹੇਠ ਤੇ ਉਹਦੇ ਵਿੱਚ ਅ, ਲਗਾਤਾਰ ਸਾਡੀ ਆਪਣੀ ਅ, ਟੀਮਾਂ ਜਿਹੜੀਆਂ ਸੀਗੀਆਂ ਉਹਦੇ ਵਿੱਚ ਡਿਪਲੋਏ ਕੀਤੀਆਂ ਗਈਆਂ ਤੇ ਅ, ਬਹੁਤ ਸਪੈਸ਼ਲ ਆਪਰੇਸ਼ਨਸ ਆਰਗੇਨਾਈਜ਼ ਕੀਤੇ ਗਏ, ਜਿੱਦਾਂ ਕੈਸੋਜ਼ ਆਪਰੇਸ਼ਨ ਹੈਗੇ ਜਿਹਦੇ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਆਪਾਂ ਕਰਦੇ ਹੈਗੇ। ਇਹਦੇ ਇਲਾਵਾ ਨਾਕੇ ਅ, ਹਰ ਥਾਂ ਤੇ ਲਗਾਏ ਗਏ। ਉਹ ਜਿਹੜਾ ਏਰੀਆ ਡੋਮੀਨੇਸ਼ਨ ਸੀਗਾ, ਉਹਦੇ ਸਦਕਾ ਸਾਡੇ ਕੋਲ ਜਿਹੜਾ ਹੈਗਾ ਤਕਰੀਬਨ ਛੇ ਸੌ ਬਤਾਲੀ ਕਰੋੜ ਤੋਂ ਜ਼ਿਆਦਾ ਦੀ ਸਾਡੀ ਰਿਕਵਰੀ ਹੋ ਚੁੱਕੀ ਹੈਗੀ ਇਹਦੇ ਵਿੱਚ, ਜੇ in terms of monetary terms ਜੇ ਆਪਾਂ ਕਹੀਏ। ਤੇ ਜਿੱਥੇ ਤੱਕ ਡਰੱਗਸ ਦੀ ਰਿਕਵਰੀ ਹੈ, ਦੋ ਸੌ ਪੰਜ ਕੇਜੀ ਹੈਰੋਇਨ, ਇੱਕ ਸੌ ਪਚਾਸੀ ਕੇਜੀ ਜਿਹੜੀ ਹੈਗੀ ਓਪੀਅਮ, ਦਸ ਹਜ਼ਾਰ ਕੇਜੀ ਦੇ ਨੇੜੇ ਅ, ਜਿਹੜੀ ਹੈਗੀ ਉਹ ਪੋਪੀ ਹਸਕ ਹੈਗੀ। ਇਹਦੇ ਇਲਾਵਾ ਬਿਆਸੀ ਹਜ਼ਾਰ ਲੀਟਰ ਤੋਂ ਵੱਧ, ਤਿਰਾਸੀ ਹਜ਼ਾਰ ਲੀਟਰ ਜਿਹੜਾ ਹੈਗਾ ਉਹ ਲਿਕਰ ਬਰਾਮਦ ਹੋਈ ਹੈ। ਜਿਹੜੀ ਲਾਨ ਜਿਹਦੇ ਤੋਂ ਇਲਿਸਿਟ ਲਿਕਰ ਬਣਦੀ ਹੈਗੀ, ਤਕਰੀਬਨ ਪੱਚੀ ਲੱਖ ਅ, ਅ, ਲੀਟਰ ਹੈਗੀ। ਇਹ ਇਹ ਜਿਹੜੀ ਸਾਰੀ ਰਿਕਵਰੀਆਂ ਹੈਗੀਆਂ, ਇਹ ਉਦੋਂ ਤੋਂ ਇਲਾਵਾ ਹੈਗੀਆਂ ਜਿਹਦੇ ਵਿੱਚ ਸਮੈਕ ਵੀ ਰਿਕਵਰੀ, ਜਿਹੜੀ ਕੈਪਸੂਲ ਦੀ ਰਿਕਵਰੀ ਹੈ ਉਦੋਂ ਹੈਗੀਆਂ, which I cannot mention right now, it is such a big long list. ਤੇ ਅ, ਪਰ ਅ, ਇਹਦੇ ਵਿੱਚ ਤੇਰਾਂ ਕਰੋੜ ਦੇ ਦੇ ਨੇੜੇ ਜਿਹੜਾ ਹੈਗਾ, ਅ, ਚੌਦਾਂ ਕਰੋੜ ਦੇ ਜਿਹੜੇ ਕੈਸ਼ ਬਰਾਮਦ ਹੋਇਆ ਹੈਗਾ ਇਹਦੇ ਤੋਂ ਇਲਾਵਾ। ਤੇ ਇਸ ਕਰਕੇ ਮੈਂ ਕਹਾਂਗਾ ਕਿ ਜਿਹੜੀ ਇਹ ਸੋਲਾਂ ਮਾਰਚ ਤੋਂ ਸਾਡੀ ਇਹ ਆਪਣੀ ਮਿਹਨਤ ਸ਼ੁਰੂ ਹੋਈ ਸੀ, ਉਹਦੇ ਸਦਕਾ ਆਪਾਂ ਇਹਨੂੰ ਪ੍ਰੀਵੈਂਟ ਕਰਨ 'ਚ ਕਾਮਯਾਬ ਹੋਏ ਹੈਗੇ। ਐਂਡ ਉਮੀਦ ਹੈ ਕਿ ਕੱਲ ਦਾ ਜਿਹੜਾ ਸਮਾਂ ਹੋਊਗਾ, ਉਹਨੂੰ ਵੀ ਆਪਾਂ ਵਧੀਆ ਤਰੀਕੇ ਨਾਲ ਅ, ਗੁਜ਼ਾਰਾਂਗੇ ਜੀ।
ਸਰ, ਜਿਸ ਤਰੀਕੇ ਦੇ ਨਾਲ ਇਹ ਪਿਛਲੇ ਤਿਰਾਸੀ ਦਿਨ ਦਾ, ਸੋਲਾਂ ਮਾਰਚ ਤੋਂ ਤੁਸੀਂ ਗੱਲ ਕੀਤੀ ਕਿ ਤੁਸੀਂ ਸਾਰੇ ਆਪਣੀ ਆਪਣੀ ਡਿਊਟੀਆਂ ਤੇ ਤੈਨਾਤ ਹੋ ਗਏ ਸੀ, ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਸੀ, ਲੇਕਿਨ ਅਸਲੀ ਜਿਹੜੀ ਗੱਲ ਹੈ ਉਹ ਇੱਕ ਤਰੀਕ ਨੂੰ ਹੋਏਗੀ। ਉੱਥੇ ਬਹੁਤ ਸਾਰੇ ਜਿਹੜੇ ਨੇ ਉਹ ਸੈਂਸਿਟਿਵ ਜ਼ੋਨਸ ਡਿਕਲੇਅਰ ਕੀਤੇ ਗਏ ਨੇ, ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਉਹ ਕਾਰਵਾਈ ਹੋਏਗੀ, ਉੱਥੇ ਕਿਸ ਤਰੀਕੇ ਦੀ ਸਿਕਿਉਰਿਟੀ ਤੈਨਾਤ ਕੀਤੀ ਜਾਏਗੀ?
ਸਾਡਾ ਬੜਾ ਇਲੈਬੋਰੇਟ ਅਰੇਂਜਮੈਂਟ ਹੈਗਾ ਇਹਦੇ ਵਿੱਚ। Area domination is quite extensive. ਇਹਦੇ ਵਿੱਚ ਹਰ ਇੱਕ ਥਾਣੇ ਦੇ ਲੈਵਲ ਤੇ ਤਿੰਨ ਤੋਂ ਪੰਜ ਪੈਟਰੋਲਿੰਗ ਪਾਰਟੀਆਂ ਹੈਗੀਆਂ ਸਾਡੀਆਂ। ਉਹਦੋਂ ਇਲਾਵਾ ਸਾਡੇ ਐਸਐਚਓਸ ਤੇ D S Ps, they will also be on move. ਜਿਹੜੇ ਇਹਦੋਂ ਇਲਾਵਾ ਤਕਰੀਬਨ ਦੋ ਹਜ਼ਾਰ ਤੋਂ ਵੱਧ ਜਿਹੜੇ ਨੇ ਉਹ ਸੈਕਟਰ ਡਿਵਾਈਡ ਕੀਤਾ ਗਿਆ ਪੂਰੇ ਪੰਜਾਬ ਨੂੰ ਦੋ ਹਜ਼ਾਰ ਤੋਂ ਵੱਧ ਸੈਕਟਰਾਂ 'ਚ। ਇਹ ਜਿਹੜੇ ਰੂਟ ਸੈਕਟਰ ਨੇ, ਇਹਦੇ ਵਿੱਚ ਹਰ ਇੱਕ ਸੈਕਟਰ 'ਚ ਸੈਕਟਰ ਆਫੀਸਰ ਲਗਾਏ ਗਏ ਨੇ ਤੇ ਉਹਦੇ ਨਾਲ ਜਿਹੜੀ ਹੈਗੀ ਫੋਰਸ ਡਿਪਲੋਏ ਕੀਤੀ ਗਈ ਹੋਈ ਹੈ। ਇਹਦੇ ਇਲਾਵਾ ਹਰ ਇੱਕ ਥਾਂ ਤੇ ਸਟ੍ਰੈਟੇਜਿਕ ਪਲੇਸਸ ਤੇ ਰਿਜ਼ਰਵਾਂ ਰੱਖੀਆਂ ਹੋਈਆਂ ਹੈਗੀਆਂ, ਜਿਹੜੀ ਪੂਰੇ ਬਾਰਾਂ ਹਜ਼ਾਰ ਵਾਇਰਲੈਸ ਸੈਟਾਂ ਨਾਲ ਇੰਟਰਕਨੈਕਟਡ ਹੈਗੀਆਂ। ਜੇ ਅਗਰ ਲੋੜ ਪਊਗੀ, ਜਿੱਥੇ ਵੀ ਕੋਈ ਅਗਰ ਸਮੱਸਿਆ ਹੋਵੇ ਤੇ immediately they react and reach.
ਤਾਂ ਜਿਹੜੀ ਸੀਸੀਟੀਵੀ ਵੈਨਸ, ਕਾਰਸ ਘੁੰਮ ਰਹੀਆਂ ਨੇ ਪੂਰੇ ਪੰਜਾਬ ਦੇ ਵਿੱਚ, ਉਹਨਾਂ ਤੋਂ ਵੀ ਕੋਈ ਚੀਜ਼ਾਂ ਤੁਹਾਨੂੰ ਪਤਾ ਲੱਗੀਆਂ? ਉਹਨਾਂ ਤੋਂ ਵੀ ਸੈਂਸਿਟਿਵ ਜ਼ੋਨਸ ਦੀ ਕੁਝ ਜਿਹੜੀ ਹੈ ਉਹ ਇੰਡੀਕੇਸ਼ਨ ਤੁਹਾਡੇ ਤੱਕ ਪਹੁੰਚੀ ਹੈ?
ਜਿਹੜੀ ਵੈਨਸ ਹੈਗੀਆਂ, ਸੀਸੀਟੀਵੀ ਜਿਹਦੇ ਵਿੱਚ ਲੱਗਿਆ ਹੋਇਆ, that is the initiative of the Election Commission and that is doing separately, but ਸਾਡਾ ਆਪਣਾ ਜਿਹੜਾ ਅਰੇਂਜਮੈਂਟ ਇਹਦੇ ਵਿੱਚ ਆਪਾਂ Police ਦਾ ਕੀਤਾ ਸੀਗਾ, ਉਹਦੇ ਵਿੱਚ ਹਰ ਇੱਕ ਜਿਹੜੀ ਪੋਲਿੰਗ ਪਾਰਟੀ, ਜਿਹੜੀ ਪੈਟਰੋਲਿੰਗ ਪਾਰਟੀ ਹੋਊਗੀ, ਉਹਦੇ ਵਿੱਚ ਆਪਾਂ ਸਿਮ ਜਿਹੜੇ ਟੈਬ ਦਿੱਤੇ ਹੋਏ ਨੇ, ਜਿਹੜੇ ਜੀਪੀਐਸ ਐਨੇਬਲਡ ਨੇ, ਤੇ ਉਸ ਦੀ ਆਪਾਂ ਜਿਹੜੀ ਹੈਗੀ ਇੱਕ ਕੰਟਰੋਲ ਰੂਮ 'ਚ ਵੀ ਆਪਾਂ ਮੋਨੀਟਰਿੰਗ ਕਰ ਸਕਦੇ ਹੈਗੇ। ਐਸਐਸਪੀ, ਸੀਪੀ ਸਾਰੀ ਉਹਨਾਂ ਦੀ ਮੂਵਮੈਂਟ ਦੇਖ ਸਕਦੇ ਹੈਗੇ। ਆਪਾਂ ਇਹ ਦੇਖ ਸਕਦੇ ਕਿ ਸਾਡੀ ਪੈਟਰੋਲਿੰਗ ਪਾਰਟੀਆਂ ਪ੍ਰੋਪਰਲੀ ਪਹੁੰਚ ਰਹੀਆਂ, ਨਹੀਂ ਪਹੁੰਚ ਰਹੀਆਂ, ਕਿੱਥੇ ਪੈਟਰੋਲਿੰਗ ਕਰ ਰਹੀਆਂ, and that would be visibly available.
According to you, police ਜਿਹੜੇ ਇਸ ਵਕਤ ਮਹਿਕਮਾ, ਉਹਨਾਂ ਦੇ ਅਕੋਰਡਿੰਗਲੀ ਕਿਹੜੇ ਕਿਹੜੇ ਜ਼ੋਨ ਨੂੰ ਤੁਸੀਂ ਡਿਕਲੇਅਰ ਕੀਤੇ ਨੇ ਕਿ ਸਭ ਤੋਂ ਜ਼ਿਆਦਾ ਸੈਂਸਿਟਿਵ ਨੇ?
ਨਹੀਂ, ਸੈਂਸਿਟਿਵਿਟੀ ਜਿਹੜੀ ਹੈਗੀ ਉਹ ਪੋਲਿੰਗ ਸਟੇਸ਼ਨ ਵਾਈਜ਼ ਹੈਗੀ। Punjab is not that way sensitive ਜਿਹਦੇ ਵਿੱਚ ਤੁਸੀਂ ਪੂਰਾ ਜ਼ਿਲ੍ਹਾ ਜਾਂ ਕੋਈ ਪੂਰਾ ਏਰੀਆ ਜਿਹੜਾ ਹੈਗਾ ਉਹਦੇ ਵਿੱਚ ਸੈਂਸਿਟਿਵ ਡਿਕਲੇਅਰ ਕਰੋ। ਇਹਦੇ ਵਿੱਚ ਜਿਹਦੇ ਵੀ ਪੋਲਿੰਗ ਸਟੇਸ਼ਨ ਹੈਗੇ, ਉਹਨਾਂ ਦੇ ਪੈਰਾਮੀਟਰ ਦੇ ਮੁਤਾਬਿਕ ਕ੍ਰਿਟੀਕਲ ਜਾਂ ਸੈਂਸਿਟਿਵ ਡਿਕਲੇਅਰ ਕੀਤੇ ਗਏ ਨੇ ਤੇ ਉਹਦੇ ਅਕੋਰਡਿੰਗ ਹੀ ਉਹਦੇ ਵਿੱਚ ਡੋਮੀਨੇਸ਼ਨ ਕੀਤਾ ਗਿਆ ਹੋਇਆ।
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ। ਅਸੀਂ ਨੋਡਲ ਆਫੀਸਰ ਜਿਹੜੇ ਨੇ ਐਮ ਐਫ ਫਾਰੂਕੀ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਸੀਗੇ। ਪੂਰੀ ਤੈਨਾਤੀ ਹੋ ਚੁੱਕੀ ਹੈ, ਕੱਲ੍ਹ ਦੇ ਦਿਨ ਸੁਖਾਵੇਂ ਮਾਹੌਲ ਦੇ ਵਿੱਚ ਚੋਣਾਂ ਹੋਣ, ਇਹਦੀ ਜਿਹੜੀ ਹੈ ਪੂਰੀ ਕੋਸ਼ਿਸ਼ ਔਰ ਪੂਰਨ ਤੌਰ ਤੇ ਯਕੀਨੀ ਬਣਾਇਆ ਜਾ ਰਿਹਾ ਕਿ ਹਰ ਪੱਖ ਤੋਂ ਇਹ ਵੋਟਾਂ ਜਿਹੜੀਆਂ ਨੇ ਉਹ ਸੁਖਾਵੇਂ ਮਾਹੌਲ ਦੇ ਵਿੱਚ ਕਰਵਾਈਆਂ ਜਾਣ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global punjab tv.